ਲਗਾਤਾਰ ਹੋ ਰਹੀ ਬਰਸਾਤ ਦਾ ਹੁਣ ਪੰਜਾਬ ਦੇ ਵਿੱਚ ਜਿਹੜਾ ਕੀ ਹੈ ਭਿਆਨਕ ਰੂਪ ਦੇਖਣ ਨੂੰ ਮਿਲ ਰਿਹਾ ਹੈਗਾ। ਜਿਸ ਤਰ੍ਹਾਂ ਦੇ ਨਾਲ ਤੁਹਾਨੂੰ ਪਤਾ ਹੈ ਕਿ ਹਿਮਾਚਲ ਦੀਆਂ ਪਹਾੜੀਆਂ ਦੇ ਵਿੱਚ ਜਿਸ ਤਰ੍ਹਾਂ ਨਾਲ ਭਾਰੀ ਮੀਂਹ ਪੈ ਰਿਹਾ ਹੈਗਾ ਤੇ ਹੁਣ ਜਿਹੜਾ ਕਿ ਘੱਗਰ ਦਰਿਆ ਦੇ ਵਿੱਚ ਕੀ ਸਥਿਤੀ ਬਣੀ ਹੋਈ ਹੈ, ਕਿਉਂਕਿ ਜਿਹੜਾ ਕਿ ਪਾਣੀ ਉੱਥੋਂ ਲਗਾਤਾਰ ਹੁਣ ਮੈਦਾਨੀ ਇਲਾਕੇ ਦਾ ਰੁਖ ਕਰ ਰਿਹਾ। ਤਸਵੀਰਾਂ ਦੇਖ ਸਕਦੇ ਹੋ, ਘੱਗਰ ਦਰਿਆ ਇਸ ਵੇਲੇ ਪੂਰੇ ਉਫਾਨ ਦੇ ਉੱਪਰ ਨਜ਼ਰ ਆ ਰਿਹਾ ਤੇ ਕਿੰਨਾ ਵੱਡਾ ਜਿਹੜਾ ਕਿ ਇਹ ਦਰਿਆ ਹੈ ਜਿਸ ਦੇ ਵਿੱਚ ਪਾਣੀ ਦਾ ਫਲੋ ਕਾਫੀ ਜ਼ਿਆਦਾ ਤੇਜ਼ ਹੈਗਾ। ਤੇ ਹੁਣ ਅਸੀਂ ਜੋ ਇਸ ਇਲਾਕੇ ਦੇ ਵਿੱਚ ਖੜੇ ਆ, ਇਹ ਇਲਾਕਾ ਡੇਰਾਬੱਸੀ ਤੇ ਮੁਬਾਰਕਪੁਰ ਦੇ ਵਿੱਚ ਪੈਂਦਾ ਹੈਗਾ, ਜਿੱਥੇ ਕਿ ਓਵਰਫਲੋ ਹੋਣ ਕਰਕੇ ਇਹ ਜਿਹੜਾ ਕਿ ਦਰਿਆ ਸੀਗਾ ਕੱਲ ਪਾਣੀ ਇਸ ਪੁਲੀ ਦੇ ਉੱਪਰ ਦੀ ਹੋ ਕੇ ਗੁਜ਼ਰਿਆ ਤੇ ਵੱਡੇ ਪੱਧਰ ਤੇ ਇਸ ਦੇ ਵੱਲੋਂ ਮਾਰ ਵੀ ਕੀਤੀ ਗਈ। ਪਰ ਇੱਕ ਤਸਵੀਰ ਇਹ ਵੀ ਦਿਖਾਵਾਂਗੇ ਕਿ ਜਿਸ ਅਸੀਂ ਪੁਲੀ ਦੇ ਉੱਪਰ ਮੌਜੂਦ ਹਾਂ ਉੱਥੇ ਸੇਫਟੀ ਨੂੰ ਲੈ ਕੇ ਕੀ ਇੰਤਜ਼ਾਮ ਹੈਗੇ ਨੇ। ਸਿਰਫ ਇਹ ਜੋ ਸੀਮਿੰਟ ਦੇ ਜਿਹੜੇ ਕਿ ਪਿੱਲਰ ਬਣਾਏ ਗਏ ਨੇ ਜਾਂ ਫਿਰ ਕਹਿ ਦਈਏ ਕਿ ਲੋਹੇ ਦੇ ਛੋਟੇ ਛੋਟੇ ਐਂਗਲਸ ਲਗਾਏ ਗਏ ਨੇ, ਪਰ ਇੱਥੇ ਵੱਡੀ ਤਾਦਾਦ ਦੇ ਵਿੱਚ ਜਿਹੜੀ ਕਿ ਵਾਹਨਾਂ ਦੀ ਆਵਾਜਾਈ ਰਹਿੰਦੀ ਹੈ। ਪਰ ਜੇਕਰ ਅਜਿਹੀ ਹੜ੍ਹ ਵਰਗੀ ਸਥਿਤੀ ਬਣਦੀ ਹੈ, ਪਾਣੀ ਓਵਰਫਲੋ ਹੋ ਕੇ ਪੁਲੀ ਦੇ ਉੱਪਰ ਗੁਜ਼ਰਦਾ, ਤਾਂ ਫਿਰ ਸੁਰੱਖਿਆ ਇੰਤਜ਼ਾਮਾਂ ਦੇ ਉੱਪਰ ਵੱਡੇ ਸਵਾਲ ਉੱਠਣਾ ਤਾਂ ਲਾਜ਼ਮੀ ਹੈ। ਤਸਵੀਰਾਂ ਦੇਖੋ ਕਿ ਇਹ ਕਿੰਨਾ ਵਿਅਸਤ ਜਿਹੜਾ ਕਿ ਪੁਲ ਰਹਿੰਦਾ ਹੈਗਾ, ਜਿੱਥੇ ਕਿ ਰੋਜ਼ਾਨਾ ਹੀ ਸੈਂਕੜੇ ਦੀ ਤਾਦਾਦ ਦੇ ਵਿੱਚ ਜਿਹੜੇ ਕਿ ਵਾਹਨ ਗੁਜ਼ਰਦੇ ਹੈਗੇ ਨੇ, ਪਬਲਿਕ ਦੀ ਵੀ ਜਿਹੜੀ ਕਿ ਪੈਦਲ ਆਵਾਜਾਈ ਨਿੱਤ ਰਹਿੰਦੀ ਹੈਗੀ ਹੈ। ਪਰ ਇੱਥੇ ਜਦੋਂ ਘੱਗਰ ਦਰਿਆ ਦੇ ਉੱਪਰ ਬਣੀ ਹੋਈ ਇਸ ਪੁਲ ਦੇ ਉੱਪਰ ਸੇਫਟੀ ਨੂੰ ਇੰਤਜ਼ਾਮ ਨੂੰ ਜਿਹੜਾ ਕਿ ਦਰਕਨਾਰ ਕੀਤਾ ਗਿਆ ਹੋਵੇ ਤਾਂ ਫਿਰ ਲੋਕਾਂ ਦੀ ਜਾਨ ਖਤਰੇ ਦੇ ਵਿੱਚ ਹੋਣਾ ਸੁਭਾਵਿਕ ਹੀ ਹੈ। ਸੋ ਜਿਸ ਤਰ੍ਹਾਂ ਦੇ ਨਾਲ ਕੱਲ ਜਿਹੜੀ ਕਿ ਸਥਿਤੀ ਬਣੀ ਸੀਗੀ, ਪਰ ਹੁਣ ਜੋ ਹਾਲਾਤ ਨੇ ਉਹ ਅੰਡਰ ਕੰਟਰੋਲ ਦੱਸੇ ਜਾ ਰਹੇ ਨੇ। ਪਰ ਨਾਲ ਹੀ ਨਹਿਰੀ ਵਿਭਾਗ ਦੇ ਵੱਲੋਂ ਵੀ ਆਪਣੇ ਜਿਹੜੇ ਕਿ ਇੱਥੇ ਮੁਲਾਜ਼ਮ ਲਗਾ ਕੇ ਸਾਫ਼ ਸਫਾਈ ਦਾ ਜਿਹੜਾ ਕਿ ਕੰਮ ਹੈ ਉਹ ਜ਼ਰੂਰ ਸ਼ੁਰੂ ਕਰਵਾਇਆ ਗਿਆ, ਤਾਂ ਕਿ ਦੁਬਾਰਾ ਤੋਂ ਜੇਕਰ ਅਜਿਹੀ ਸਥਿਤੀ ਬਣਦੀ ਹੈ ਤਾਂ ਉਸ ਨੂੰ ਸੰਭਾਲਿਆ ਜਾ ਸਕੇ। ਸੋ ਬਹੁਤ ਸਾਰੇ ਜਿਹੜੇ ਕਿ ਅਜਿਹੇ ਦਰਿਆ ਦੇ ਨਾਲ ਲੱਗਦੇ ਇਲਾਕੇ ਹੈਗੇ ਨੇ ਜਿੱਥੇ ਕਿ ਪਾਣੀ ਦੀ ਮਾਰ ਵੀ ਪਈ ਹੈਗੀ ਹੈ। ਉਸ ਪਾਸੇ ਦਿਖਾਵਾਂਗੇ ਕਿ ਕਿਵੇਂ ਜਿਹੜਾ ਕਿ ਸੈਂਕੜੇ ਝੁੱਗੀਆਂ ਜਿਸ ਦੇ ਵਿੱਚ ਪ੍ਰਵਾਸੀ ਰਹਿੰਦੇ ਨੇ, ਉਹਨਾਂ ਦੀਆਂ ਝੁੱਗੀਆਂ ਜਿਹੜਾ ਕਿ ਹੜ੍ਹ ਦੇ ਵਿੱਚ ਰੁੜ ਚੁੱਕੀਆਂ ਹੈਗੀਆਂ ਨੇ, ਪਾਣੀ ਦੇ ਵਿੱਚ ਉਹਨਾਂ ਦਾ ਜਿਹੜਾ ਕੀ ਹੈਗਾ ਸਾਰਾ ਸਮਾਨ ਵਹਿ ਚੁੱਕਿਆ ਹੈਗਾ ਤੇ ਹੁਣ ਕਿਵੇਂ ਉਹ ਮੁਸ਼ਕਿਲ ਭਰੇ ਹਾਲਾਤਾਂ ਦੇ ਵਿੱਚ ਰਹਿਣ ਨੂੰ ਮਜਬੂਰ ਨੇ। ਕੱਲੀ ਕੱਲੀ ਤਸਵੀਰ ਪਹੁੰਚਾਵਾਂਗੇ। ਉਹ ਦੇਖੋ ਤੁਹਾਨੂੰ ਦੂਰ ਜਿਹੜਾ ਕਿ ਪਹਾੜ ਨਜ਼ਰ ਜ਼ਰੂਰ ਆਉਂਦੇ ਹੋਣਗੇ, ਜਿੱਥੇ ਕਿ ਉੱਥੇ ਬਰਸਾਤ ਹੋਣ ਦੇ ਚੱਲਦਿਆਂ ਇਹ ਜਿਹੜਾ ਕਿ ਘੱਗਰ ਹੈ ਇਸ ਵੇਲੇ ਆਪਣਾ ਕਹਿਰਵਾਨ ਰੂਪ ਦਿਖਾ ਰਿਹਾ ਹੈਗਾ ਤੇ ਨਾਲ ਹੀ ਇੱਥੇ ਬਹੁਤ ਸਾਰੇ ਜਿਹੜੇ ਕਿ ਇਲਾਕੇ ਹੈਗੇ ਨੇ ਜੋ ਪਾਣੀ ਦੀ ਮਾਰ ਹੇਠਾਂ ਆਏ ਨੇ ਤੇ ਬਹੁਤ ਸਾਰੇ ਕਿਸਾਨਾਂ ਦੀਆਂ ਫਸਲਾਂ ਨੇ ਜੋ ਪਾਣੀ ਦੇ ਵਿੱਚ ਡੁੱਬ ਡੁੱਬ ਜਾਣ ਕਰਕੇ ਬਿਲਕੁਲ ਤਬਾਹ ਹੋ ਚੁੱਕੀਆਂ ਨੇ। ਪਰ ਇੱਥੇ ਇੱਕ ਹੋਰ ਵੀ ਜਿਹੜੀ ਕਿ ਤਸਵੀਰ ਇਹ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਵੇਂ ਇਹ ਪਾਣੀ ਦਾ ਰੁੱਖ ਤੇਜ਼ ਹੁੰਦਾ ਤਾਂ ਜਿਹੜੇ ਕਿ ਵੱਡੇ ਵੱਡੇ ਮੁੱਢ ਹੁੰਦੇ ਨੇ ਲੱਕੜਾਂ ਦੇ ਜਾਂ ਫਿਰ ਕਹਿ ਲਈਏ ਕਿ ਦਰਖਤ ਦੇ ਵੱਡੇ ਵੱਡੇ ਤਣੇ ਹੁੰਦੇ ਨੇ, ਉਹ ਕਿਤੇ ਨਾ ਕਿਤੇ ਪਾਣੀ ਦੇ ਵਹਾਅ ਦੇ ਵਿੱਚ ਅੜਿੱਕਾ ਜ਼ਰੂਰ ਲਗਾਉਂਦੇ ਨੇ, ਜਿਸ ਕਰਕੇ ਇਹ ਜਿਹੜਾ ਕਿ ਪਾਣੀ ਹੈਗਾ ਫਿਰ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਮਾਰ ਜ਼ਰੂਰ ਕਰਦਾ। ਜਿਵੇਂ ਕਿ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿੰਨਾ ਵੱਡਾ ਜਿਹੜਾ ਕਿ ਇੱਥੇ ਲੱਕੜ ਦਾ ਮੁੱਢ ਹੈਗਾ ਜੋ ਪੁਲੀ ਦੇ ਨਾਲ ਜਿਹੜਾ ਕਿ ਪਿੱਲਰ ਹੈਗਾ ਉੱਥੇ ਫਸਿਆ ਹੋਇਆ, ਜਿਸ ਕਰਕੇ ਹੁਣ ਇਸ ਦੀ ਆਸ-ਪਾਸ ਦੇ ਵਿੱਚ ਜਿਹੜਾ ਕਿ ਪਾਣੀ ਦਾ ਫੈਲਾਅ ਆ ਉਹ ਵਧਣਾ ਜ਼ਰੂਰ ਸ਼ੁਰੂ ਹੋ ਚੁੱਕਿਆ। ਸੋ ਇਹ ਦੇਖੋ ਕਿ ਕੁਝ ਜਿਹੜੇ ਕਿ ਇੱਥੇ ਕੰਕਰੀਟ ਵਾਲੇ ਪਿੱਲਰ ਬਣੇ ਵੀ ਹੋਏ ਨੇ, ਉਹਨਾਂ ਦੀ ਹਾਲਤ ਕਿੰਨੀ ਜਿਹੜੀ ਕਿ ਉਹ ਖਸਤਾ ਹੋ ਚੁੱਕੀ ਹੈ ਕਿ ਕੰਕਰੀਟ ਦਾ ਵਿੱਚ ਨਜ਼ਰ ਹੀ ਨਹੀਂ ਆਉਂਦਾ, ਸਗੋਂ ਲੋਹੇ ਦੀ ਜਿਹੜੇ ਕਿ ਇਹ ਸਰੀਏ ਹੈਗੇ ਨੇ ਸਿਰਫ ਉਹੀ ਰਹਿ ਚੁੱਕੇ ਹੈਗੇ ਨੇ। ਸੋ ਤੁਸੀਂ ਖੁਦ ਅੰਦਾਜ਼ਾ ਲਗਾਓ, ਜੇਕਰ ਕੋਈ ਤੇਜ਼ ਵਾਹਨ ਹੋਵੇਗਾ ਜਾਂ ਹੈਵੀ ਵਹੀਕਲ ਹੋਵੇਗਾ, ਉਹ ਜਿਹੜਾ ਕਿ ਕਿਸ ਤਰ੍ਹਾਂ ਬਚਾਅ ਹੋ ਪਾਵੇਗਾ ਉਸ ਦਾ ਇਹ ਤਸਵੀਰਾਂ ਦੇ ਵਿੱਚ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਸੋ ਦੇਖੋ, ਵੱਡੀ ਤਾਦਾਦ ਦੇ ਵਿੱਚ ਇੱਥੇ ਵਾਹਨਾਂ ਦੀ ਜਿਹੜੀ ਕਿ ਨਿੱਤ ਆਵਾਜਾਈ ਹੁੰਦੀ ਹੈ, ਪਰ ਸੇਫਟੀ ਨੂੰ ਜ਼ਰੂਰ ਇਸ ਪੁਲ ਦੇ ਉੱਪਰ ਦਰਕਨਾਰ ਕੀਤਾ ਗਿਆ। ਪਰ ਜਿਹੜੇ ਮੌਕੇ ਤੇ ਮੌਜੂਦ ਲੋਕ ਹੈਗੇ ਨੇ, ਉਹਨਾਂ ਨੇ ਪ੍ਰਸ਼ਾਸਨ ਦੇ ਖਿਲਾਫ ਨਾਰਾਜ਼ਗੀ ਜ਼ਰੂਰ ਜ਼ਾਹਰ ਕੀਤੀ ਹੈਗੀ ਹੈ ਕਿ ਜੇਕਰ ਇਸ ਸਥਿਤੀ ਨੂੰ ਪਹਿਲਾਂ ਤੋਂ ਹੀ ਘੋਖਿਆ ਵਿਚਾਰਿਆ ਜਾਂਦਾ ਜਾਂ ਫਿਰ ਪਹਿਲਾਂ ਤੋਂ ਸੇਫਟੀ ਦੇ ਇੰਤਜ਼ਾਮ ਕੀਤੇ ਜਾਂਦੇ ਤਾਂ ਹੋ ਸਕਦਾ ਸੀ ਕਿ ਇਸ ਵੱਡੇ ਨੁਕਸਾਨ ਤੋਂ ਬਚਾਅ ਹੋ ਜਾਂਦਾ। ਸੋ ਇਹ ਤਾਂ ਸੀ ਇੱਕ ਪਹਿਲੂ, ਅਤੇ ਹੁਣ ਜਿਸ ਇਲਾਕੇ ਦੇ ਵਿੱਚ ਪਾਣੀ ਦੀ ਮਾਰ ਪਈ ਹੈ, ਇੱਥੇ ਕਿੱਥੇ ਵੱਡੀ ਤਾਦਾਦ ਦੇ ਵਿੱਚ ਜਿੱਥੇ ਕਿ ਲੋਕ ਝੁੱਗੀਆਂ ਦੇ ਵਿੱਚ ਰਹਿੰਦੇ ਸਨ, ਸੈਂਕੜੇ ਝੁੱਗੀਆਂ ਇੱਕ ਹੀ ਥਾਂ ਦੇ ਉੱਪਰ ਮੌਜੂਦ ਸੀ, ਕਿਵੇਂ ਉੱਥੇ ਘੱਗਰ ਦੇ ਵੱਲੋਂ ਤਬਾਹੀ ਮਚਾਈ ਗਈ, ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੋ ਇਹ ਉਹ ਇਲਾਕਾ ਹੈਗਾ ਜੋ ਘੱਗਰ ਦੇ ਬਿਲਕੁਲ ਦਰਿਆ ਦੇ ਕੰਢੇ ਦੇ ਉੱਪਰ, ਜਿੱਥੇ ਕਿ ਸੈਂਕੜੇ ਦੀ ਤਾਦਾਦ ਦੇ ਵਿੱਚ ਝੁੱਗੀਆਂ ਪਾਈਆਂ ਹੋਈਆਂ ਨੇ, ਪ੍ਰਵਾਸੀ ਪਰਿਵਾਰ ਇਹਨਾਂ ਝੁੱਗੀਆਂ ਦੇ ਵਿੱਚ ਰਹਿੰਦੇ ਨੇ। ਪਰ ਅਚਾਨਕ ਜਦੋਂ ਘੱਗਰ ਦਾ ਪਾਣੀ ਚੜਿਆ ਤਾਂ ਇਸ ਥਾਂ ਦੇ ਉੱਪਰ ਜਿਹੜੇ ਕਿ ਸਭ ਤੋਂ ਜ਼ਿਆਦਾ ਮਾਰ ਦੇਖਣ ਨੂੰ ਮਿਲੀ ਹੈ ਤੇ ਬਹੁਤ ਸਾਰਾ ਜਿਹੜਾ ਕਿ ਨੁਕਸਾਨ ਵੀ ਹੋਇਆ। ਗੱਲਬਾਤ ਕਰ ਲੈਂਦੇ। ਸੋ ਕਿੰਨਾ ਕੁ ਨੁਕਸਾਨ ਹੋ ਗਿਆ ਆਪਕਾ?
नुकसान हुआ है, बर्तन बुर्तन बह गया, राशन रूसन बह गया और तो बचाव हो गया है।
हाँ,
हाँ, और राशन रूसन वगैरह, बर्तन बुर्तन बह गया, बस यही बहा हुआ है।
हम्म तो आपको पता चला था एकदम से पानी आ गया?
एक बैग पानी आ गया, हम लोग को पता नहीं चला था।
हम्म हाँ,
खाना बनाते रहा और बाढ़ आ गया, तब खाना लेके भागे कि अब बर्तन बुर्तन गैस वैस लेके भागे, अपन जीवन लेके भागे कि जीवन बच गया तो सारी चीज मिलेगा कभी कभी।
हम्म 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 तो कितना के जहाँ पे परिवार रहते हैं, कितने के लोग रहते हैं?
यहाँ तो हजार बारह सौ से कम परिवार नहीं है,
हम्म
ज्यादा है वो।
ज्यादा है।
तो पहले आपको बताया गया था कि ऐसा कुछ हो सकता है?
चाकन में आता है बाबू, अचानक में आता है।
अचानक आ गया। हम्म
जो अचानक में आता, जान के आता है तो हम लोगन अपने में सक्सेस हो जाए। अगर अचानक में आता है तभी तो हम लोगन अपसारी जा रहता है, कोई बच जाता है, कुछ रह जाता है।
हम्म
आ, अचानक में आता है तभी ना।
हम्म
जो हम लोगन की कोई बताता, पुलिस वाला बताता और कोई बताता तो अपना अपना सक्सेस हो जाए।
हम्म तो कोई अफसर पहुंचा यहाँ पे आपको?
कोई नहीं बताता, ये ये फेरी नहीं बताता है, ये बगल नहीं बताया, ये अकाल नहीं बताया।
हम्म नहीं, जब अचानक से पानी आया कोई मौके पर?
हाँ, जब बाढ़ आ गया था ना, बहुत बाढ़ आ गया था, तब पुलिस वाले आए थे, दोनों बोले, वहू बोले यहू बोले, पुलिस वाले आए थे।
तब पुलिस वाले
जब यहाँ तक बाढ़ आ गया सारी ना, तब पुलिस वाले से, हाँ, तब आए थे।
हम्म तो कितना समय जो एकदम से पानी की मारे, कितना समय तक आपका ये नुकसान हुआ?
हमारा समय सात बजे से थोड़ा थोड़ा चला लगा,
नौ बजे पूरा पानी आ गया।
तो पूरा भर चुका था वो।
नौ बजे पूरा।
हाँ हाँ, पूरा भर चुका था, नौ बजे पूरा भर चुका था, झुग्गी पूरा बुक हो गया था पानी में और सारा सामान बह गया था।
हम्म
जब यहाँ पर नदी आया था तो हमने जब देखा ऊपर चढ़ के कि नदी बढ़ रही है, तब हमने अपना व्यवस्था शुरू कर दिया खाना दाना लेकर भगने की।
हम्म हम्म
बहुत निकाल चुके हैं थोड़ा बहुत खाना खोराकी बर्तन भरवा, और बहुत सारे बह गया।
हम्म
अब जीवन लेकर भागे, हमारा बच्चा है, कोई के पाँच, कोई के चार, कोई के तीन, कोई के दो।
ये जो जगह आपको किसने यहाँ पे दी दी हुई है? कोई प्रशासन ने दिया, खुद बैठे हुए आप यहाँ पे?
कोई नहीं, नहीं नहीं, खुद बैठे
खुद बैठे खुद बैठे अपने आपस में खुद
खुद बैठे हैं।
हैं अपने आप।
बैठे हैं।
तो आपको पता है कि हाँ दरिया के बिल्कुल किनारे पे है, तो ऐसा घटना हो सकती है।
कोई बात नहीं बाबूजी, हो सकता है तो क्या करें, गरीब बंदे हैं, अपना बैठ गए हैं।
हम्म
जगह देखा हमने, बैठ गए।
हाँ, अपना कमा खा रहे हैं यहीं पे बैठ कर।
तो कितना समय हो गया आपको यहाँ पे रहते?
हम लोग को कम से कम बीस पच्चीस साल हो गया
बीस पच्चीस साल से आप इसी जगह पे रह रहे हो।
हाँ, इसी जगह।
इसी जगह पे रह रहे हैं, इसी जगह पे रह रहे हैं बीस पच्चीस साल से
हम्म तो आपकी तो जान को खतरा है यहाँ फिर फिर
है। तो बाबू क्या करें फिर, हम लोग को जगह कहीं नहीं है तो यही बैठे हुए अपना, गरीब बंदे हैं,
जगह नहीं है तो यहीं पे पड़ गए, तो पड़ गए यहीं पे,
ਹੂੰ
यहाँ कोई नहीं उठाए तो अपना बैठे हैं।
अब क्या कर सकते हैं,
सरकारी जगह है, अपना बैठ गए हैं चुपचाप। जगह तो हमारे को ले जाना नहीं है, अपना कमा खा के चले जाते हैं।
चले जाते हैं।
ਸੋ ਬਾਕੀ ਇਹ ਤਸਵੀਰਾਂ ਹੈਗੀਆਂ ਨੇ ਪ੍ਰਵਾਸੀ ਜਿਹੜੇ ਕਿ ਯੂਪੀ ਬਿਹਾਰ ਤੋਂ ਇੱਥੇ ਰੋਜ਼ੀ ਰੋਟੀ ਦੀ ਭਾਲ ਦੇ ਵਿੱਚ ਆਏ ਹੋਏ ਨੇ, ਪਰ ਸਭ ਤੋਂ ਜ਼ਿਆਦਾ ਨੁਕਸਾਨ ਵੀ ਇਹਨਾਂ ਦਾ ਹੀ ਹੋਇਆ। ਦੇਖੋ ਕਿ ਮਹਿਜ਼ ਦਰਿਆ ਤੋਂ ਸੌ ਮੀਟਰ ਦੀ ਦੂਰੀ ਵੀ ਨਹੀਂ ਹੋਵੇਗੀ, ਦਰਿਆ ਦੇ ਬਿਲਕੁਲ ਕੰਢੇ ਦੇ ਉੱਪਰ ਇਹਨਾਂ ਦੇ ਵੱਲੋਂ ਆਪਣਾ ਜਿਹੜਾ ਕਿ ਇਹ ਅ, ਕੁੱਲੀਆਂ ਪਾਈਆਂ ਹੋਈਆਂ ਨੇ, ਝੌਂਪੜੀਆਂ ਪਾਈਆਂ ਹੋਈਆਂ ਨੇ, ਜਿੱਥੇ ਕਿ ਇਹ ਪਰਿਵਾਰ ਬੱਚਿਆਂ ਦੇ ਸਮੇਤ ਰਹਿੰਦੇ ਨੇ। ਪਰ ਜਦੋਂ ਅਚਾਨਕ ਹੀ ਇਹ ਹੜ੍ਹ ਆਇਆ ਤਾਂ ਸਭ ਕੁਝ ਕਹਿੰਦੇ ਕਿ ਇਹਨਾਂ ਦਾ ਤਹਿਸ ਨਹਿਸ ਹੋ ਗਿਆ। ਇਹ ਦੇਖੋ ਕਿ ਕਈਆਂ ਦੇ ਝੁੱਗੀਆਂ ਦੇ ਅੰਦਰ ਤੱਕ ਜਿਹੜਾ ਕੀ ਹੈ ਗਾਰ ਭਰੀ ਹੋਈ ਹੈ। ਸੋ ਖੁਦ ਅੰਦਾਜ਼ਾ ਲਗਾ ਸਕਦੇ ਹੋ ਅਜਿਹੀ ਸਥਿਤੀ ਦੇ ਵਿੱਚ ਇੱਥੇ ਜਿਹੜੇ ਕਿ ਲੋਕ ਕਿਹਨਾਂ ਹਾਲਾਤਾਂ ਦੇ ਵਿੱਚ ਗੁਜ਼ਾਰਾ ਅ, ਕਰਦੇ ਹੋਣਗੇ। ਸੋ ਹਲੇ ਜਿਹੜਾ ਕੀ ਹੈ ਹੋਰ ਵੀ ਅਲਰਟ ਜ਼ਰੂਰ ਅ, ਕੀਤਾ ਗਿਆ ਹੈਗਾ, ਜਿਸ ਨੂੰ ਲੈ ਕੇ ਪ੍ਰਸ਼ਾਸਨ ਜਿਹੜਾ ਕਿ ਅ, ਹਾਲਾਂਕਿ ਲੋਕਾਂ ਨੂੰ ਅਪੀਲ ਕਰਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ। ਸੋ ਬਾਊ ਜੀ, ਕੱਲ ਜਿੱਦਾਂ ਦੀ ਸਥਿਤੀ ਬਣੀ ਸੀਗੀ, ਬਹੁਤ ਸਾਰਾ ਨੁਕਸਾਨ ਹੋਇਆ, ਪਰ ਸੇਫਟੀ ਨੂੰ ਲੈ ਕੇ ਪੁਲ ਦੇ ਜੋ ਘਾਟ ਘਾਟ ਨਜ਼ਰ ਆ ਰਹੀ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
पुल तो देखो जी, पुल तो बहुत नीमा बना हुआ है। पुल तो इस पे बड़ा पुल की बहुत ज़रूरत है।
ਹੂੰ
हर साल रास्ते बंद हो जाते हैं, और एक बार नहीं, एक कई बार जो है सीजन में कम से कम चार से पाँच बार इस पे पानी चढ़ जाता है, रास्ता जो है अवरुद्ध हो जाता है।
ਹਾਂ ਹੂੰ
काफ़ी परेशानी उठानी पड़ती है सभी जनता की यहाँ पे परेशानी ही परेशानी।
ਹੂੰ ਸੋ ਬਾਕੀ ਬਹੁਤ ਕੱਲ ਜਿਹੜਾ ਕਿ ਪ੍ਰਕੋਪ ਦੇਖਣ ਨੂੰ ਮਿਲਿਆ ਘੱਗਰ ਦੇ ਵਿੱਚ, ਜਦੋਂ ਦਰਿਆ ਚੜ੍ਹ ਕੇ ਆਇਆ ਹੈਗਾ, ਤੋ ਕਿੰਨਾ ਕੁ ਨੁਕਸਾਨ ਹੋ ਗਿਆ?
हाँ जी, बहुत नुकसान हो गया जी।
ਹੂੰ ਕਿੰਨਾ ਸਿਰ ਚਿਰ ਹੋ ਗਿਆ ਤੁਹਾਨੂੰ ਇੱਥੇ ਰਹਿੰਦੇ ਨੂੰ? ਇੱਥੇ ਦੇ ਵਸਨੀਕ ਹੋ?
ਜੀ ਮੈਂ ਤੇ ਪੰਚਕੂਲੇ ਆਇਆ।
ਪੰਚਕੂਲੇ ਤੋਂ ਆਏ ਹੋ। ਤਾਂ ਹਮੇਸ਼ਾ ਜਦੋਂ ਕੀ ਬਰਸਾਤ ਦਾ ਸੀਜ਼ਨ ਹੁੰਦਾ, ਇਦਾਂ ਹੀ ਨੁਕਸਾਨ ਹੁੰਦਾ ਇੱਥੇ?
ਹਾਂ ਜੀ, ਇੱਥੇ ਬਹੁਤ ਨੁਕਸਾਨ ਹੈ ਜੀ।
ਹੂੰ ਤੇ ਨਿੱਤ ਇੱਥੇ ਆਵਾਜਾਈ ਰਹਿੰਦੀ ਹੈਗੀ ਹੈ, ਪਰ ਇੱਥੇ ਪੁਲੀ ਦੇ ਉੱਪਰ ਦੇਖਣ ਨੂੰ ਮਿਲਿਆ ਕਿ ਕੋਈ ਆਸੇ-ਪਾਸੇ ਸੇਫਟੀ ਨੂੰ ਲੈ ਕੇ ਕੋਈ ਇੰਤਜ਼ਾਮ ਨਹੀਂ ਹੈਗੇ।
ਕੋਈ ਇੰਤਜ਼ਾਮ ਨਹੀਂ, ਸੇਫਟੀ ਬਹੁਤ ਖਰਾਬ, ਰਸਤਾ ਉਹ ਸਾਹਮਣੇ ਥੱਲੇ ਵੀ ਡਿੱਗ ਸਕਦਾ ਜੀ।
ਹੂੰ ਸੋ ਬਾਕੀ ਇਹ ਬਿਲਕੁਲ ਸਹੀ ਹੈ ਕਿ ਕੋਈ ਵੀ ਕਿਸੇ ਵੀ ਸਮੇਂ ਘਟਨਾ ਹੋ ਸਕਦੀ ਹੈ, ਕਿਉਂਕਿ ਬਹੁਤ ਵਿਅਸਤ ਇਹ ਜਿਹੜਾ ਕਿ ਰੋਡ ਰਹਿੰਦਾ ਹੈਗਾ, ਜੋ ਕਿ ਪੰਚਕੂਲਾ ਤੋਂ ਅੱਗੇ ਜਾ ਕੇ ਅ, ਜਿਹੜਾ ਕਿ ਡੇਰਾ ਬੱਸੀ ਵਾਲੀ ਸਾਈਡ ਨੂੰ ਲੱਗਦਾ ਹੈਗਾ ਇਹ ਰੋਡ, ਜਿੱਥੇ ਕਿ ਵਾਹਨਾਂ ਦੀ ਆਵਾਜਾਈ ਨਿੱਤ ਰਹਿੰਦੀ ਹੈ।
ਇਹੀ ਹੈ ਜੀ।
ਪਰ ਇੱਥੇ ਜਿਹੜਾ ਕਿ ਲੋਕਾਂ ਦੇ ਵੱਲੋਂ ਹੁਣ ਪ੍ਰਬੰਧਾਂ ਦੀ ਘਾਟ ਨੂੰ ਲੈ ਕੇ ਨਾਰਾਜ਼ਗੀ ਜ਼ਰੂਰ ਜ਼ਾਹਰ ਕੀਤੀ ਜਾ ਰਹੀ ਹੈ। ਸੋ ਵਧੇਰੇ ਅਪਡੇਟ ਨੂੰ ਲੈ ਕੇ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ, ਡੇਰਾ ਬੱਸੀ। ਪਹਾੜਾਂ ਦੇ ਵਿੱਚ।